ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ YouTube channel Singh dairy farm Tarn Taran ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾਉਣ ਆਪਾਂ ਪਹੁੰਚੇ ਆ, ਐਡਰੈਸ ਇੱਕ ਵਾਰੀ ਵੀਰ ਦਾ ਜਰੂਰ ਕਨਫਰਮ ਕਰ ਲਿਓ। ਪਿੰਡ ਦੋਸਤੋ ਵੀਰ ਦਾ ਰਤੋਕੇ, ਤਹਿਸੀਲ ਤੇ ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਨਾਮ ਦੋਸਤੋ ਬਾਈ ਦਾ ਜਰਮਨਜੀਤ ਸਿੰਘ, ਜਿਨ੍ਹਾਂ ਦੇ ਫਾਰਮ ਤੇ ਅੱਜ ਆਪਾਂ ਵੀਡੀਓ ਬਣਾਉਣ ਪਹੁੰਚੇ ਆ। ਚਾਰ ਨਗ ਮੱਝਾਂ ਦੇ ਵਿੱਚ ਦਿਖਾਵਾਂਗੇ। ਪ੍ਰੋਪਰ ਡਿਟੇਲ ਕੱਲੇ ਕੱਲੇ ਪਸ਼ੂ ਦੀ ਸਾਰੀ ਆਪਾਂ ਬਾਈ ਦੇ ਕੋਲੋਂ ਪੁੱਛ ਕੇ ਤੁਹਾਡੇ ਨਾਲ ਸਾਂਝੀ ਕਰਾਂਗੇ। ਉਸ ਤੋਂ ਪਹਿਲਾਂ ਦੋਸਤੋ ਬੇਨਤੀ ਆ, ਪਸ਼ੂ ਖਰੀਦਣ ਤੋਂ ਪਹਿਲਾਂ ਤਸੱਲੀ ਜਿਹੜੀ ਕਰਨੀ ਆ, ਪਸ਼ੂ ਦੀ ਨਿਰਖ ਪਰਖ ਜਿਹੜੀ ਕਰਨੀ ਆ ਦੋਸਤੋ, ਤੁਸੀਂ ਆਪ ਆ ਕੇ ਕਰਨੀ ਹੁੰਦੀ ਹੈ। ਆਪਣਾ ਹੱਕ ਸਮਝ ਕੇ, ਆਪਣਾ ਫਰਜ਼ ਸਮਝ ਕੇ ਤਸੱਲੀ ਕਰਕੇ ਪਸ਼ੂ ਖਰੀਦਿਆ ਕਰੋ, ਤਾਂ ਕਿ ਬਾਅਦ ਵਿੱਚ ਕੋਈ ਲਾਂਭੇ ਵਾਲੀ ਗੱਲ ਨਾ ਹੋਵੇ। ਚੈਨਲ ਨੂੰ ਵੀ ਜੀ ਸਬਸਕ੍ਰਾਈਬ ਕਰ ਦਿਓ, ਬੈਲ ਬਟਨ ਨੂੰ ਆਲ ਤੇ ਸਿਲੈਕਟ ਕਰ ਦਿਓ, ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਤੇ ਸ਼ੇਅਰ ਜ਼ਰੂਰ ਕਰਿਆ ਕਰੋ। ਵੀਰ ਨਾਲ ਆਪਾਂ ਗੱਲਬਾਤ ਕਰ ਲੈਂਦੇ ਹਾਂ, ਡਿਟੇਲ ਸਾਰੀ ਪੁੱਛਦੇ ਹਾਂ, ਤੁਸੀਂ ਵੀਡੀਓ ਐਂਡ ਤੱਕ ਜ਼ਰੂਰ ਦੇਖਿਓ ਜੀ। ਬਾਈ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਹੋਰ ਬਾਈ ਠੀਕ ਠਾਕ?
ਵਧੀਆ, ਕਿਰਪਾ ਕਰੋ।
ਚੱਲੀ ਜਾਂਦਾ ਕੰਮ ਕਾਰ ਵਧੀਆ?
ਵਧੀਆ ਵਧੀਆ।
ਐਡਰੈਸ ਬੋਲਦੇ ਵੀਰ ਆਪਣਾ ਜੀ।
ਜੀ ਪਿੰਡ ਰਤੋਕੇ, ਤਹਿਸੀਲ ਤੇ ਜ਼ਿਲ੍ਹਾ ਤਰਨਤਾਰਨ।
ਹੂੰ ਹਾਂਜੀ, ਫੋਨ ਨੰਬਰ ਤੇ ਨਾਮ ਦੱਸ ਦੇ।
ਫੋਨ ਨੰਬਰ ਅਠਾਨਵੇਂ ਸੱਤ ਅਠਾਈ ਤਰਾਨਵੇਂ ਪੰਜ ਛਿਹੱਤਰ।
ਹਾਂ ਠੀਕ ਹੈ, ਨਾਮ ਦੱਸ ਦੇ।
ਨਾਮ ਜਰਮਨਜੀਤ ਸਿੰਘ।
ਅੱਛਾ ਵੀਰ, ਆਪਣਾ ਚੋਹਲਾ ਸਾਹਿਬ ਕਿੰਨੀ ਦੂਰ ਪੈਂਦਾ?
ਦੋ ਕਿਲੋਮੀਟਰ।
ਅੱਛਾ, ਤੇ ਪੱਖੋਪੁਰ?
ਪੱਖੋਪੁਰ ਵੀ ਦੋ ਕਿਲੋਮੀਟਰ ਪੈਂਦਾ।
ਠੀਕ ਹੈ, ਲਾਗੇ ਹੋਰ ਘੜਕਾ ਪਿੰਡ ਵੀ ਹੈਗਾ ਹਨਾ?
ਘੜਕਾ ਵੀ ਆ, ਧੁੰਨ ਪੈਂਦਾ ਢਾਏ ਵਾਲਾ, ਕਰਮ ਵਾਲਾ ਪੈਂਦਾ ਆਪਾਂ ਨੂੰ।
ਤੇ ਠੀਕ ਹੈ ਜੀ, ਠੀਕ ਹੈ ਜੀ। ਮੇਨ ਜਾਨੀ ਕਿ ਸਾਰੇ ਪਿੰਡ ਲਾਗੇ ਲਾਗੇ ਹੈ ਨਾ।
ਲਾਗੇ ਲਾਗੇ ਪਿੰਡ ਪੈਂਦੇ
ਠੀਕ ਹੈ ਜੀ, ਮੇਨ ਵਿਜ਼ਿਟ ਕਰਨੀ ਹੈ ਪਿੰਡ ਰਤੋਕੇ।
ਰਤੋਕੇ।
ਠੀਕ ਹੈ ਜੀ। ਟੋਟਲ ਆਪਣੇ ਕੋਲ ਚਾਰ ਨਗ ਮੱਝਾਂ ਦੇ ਵਿੱਚ ਤੇ ਇੱਕ ਗਾਂ।
ਵੀਰ ਜੀ ਸਾਰੇ ਦੇ ਦੇਣੇ ਇੱਕ ਵੱਡੇ, ਆਪਾਂ ਵਿਹਲੇ ਹੀ ਕਰ ਦੇਣਾ।
ਅੱਛਾ, ਸਾਰੇ ਵੇਚਣੇ, ਠੀਕ ਹੈ ਜੀ, ਠੀਕ ਹੈ ਜੀ।
ਕੰਮ ਨਹੀਂ ਕਰਦੇ। ਹਾਂਜੀ ਹਾਂਜੀ।
ਸ਼ੁਰੂ ਕਰ ਲਈਏ ਵੀਰ ਫਿਰ ਆਪਾਂ ਇਸ ਮੱਝ ਤੋਂ ਪਹਿਲਾਂ ਦੱਸੀਏ ਡਿਟੇਲ ਵੀਰਾਂ ਨੂੰ। ਆਹ ਮੱਝ ਦੀ ਸੂਆ ਕਿੰਨਾ ਸੂਈ ਹੈ?
ਵੀਰ ਜੀ ਇਹ ਦੂਜਾ ਸੂਆ ਸੂਈ ਹੈ ਝੋਟੀ, ਤੇ ਇਹਦੇ ਥੱਲੇ ਸੱਤ ਕਿਲੋ ਦੁੱਧ ਆ।
ਹਾਂਜੀ, ਸੱਤ ਕਿਲੋ ਦੁੱਧ ਹੋਣਾ ਹੈਗਾ ਜੀ।
ਹਾਂਜੀ, ਹਾਂਜੀ, ਸੱਤ ਕਿਲੋ ਦੁੱਧ ਆ।
ਠੀਕ ਹੈ ਜੀ। ਹਾਂਜੀ,
ਤੇ ਥੋੜੀ ਜਿਹੀ ਸਾਈਡ ਵੀ ਰੱਖਦੀ ਜੋ ਇੱਕ
ਬਹਿਣੀ ਵਾਲੇ ਪਾਸੇ ਦੀ ਸਾਈਡ ਰੱਖਦੀ ਹੈ ਨਾ।
ਰੱਖਦੀ ਆ, ਪਹਿਲਾਂ ਦੱਸਣਾ ਚੰਗਾ ਵਾ।
ਦੁੱਧ ਬਰਾਬਰ ਆਉਂਦਾ ਥਣਾਂ ਦੇ ਵਿੱਚ?
ਹਾਂ, ਦੁੱਧ ਬਰਾਬਰ ਆ।
ਬੱਚਾ ਕੀ ਦਿੱਤਾ ਨੇ?
ਆ ਬੱਚਾ ਪਿੱਛੇ ਕੱਟਾ ਜੀ।
ਆਹ ਦੋਸਤੋ ਕੱਟਾ ਜੇ ਤੇ ਮਗਰ ਸੂਈ ਨੂੰ ਵੀਰ ਕਿੰਨਾ ਟਾਈਮ ਹੋ ਗਿਆ ਅੰਦਾਜ਼ਾ ਕੋਈ?
ਵੀਰ ਜੀ ਕੋਈ ਦੋ ਲਾ ਲੇ, ਢਾਈ ਲਾ ਲੇ, ਆਪਾਂ ਜੋ ਵੀ ਕੋਈ ਸਾਹਮਣੇ ਆ ਕੱਟੇ ਤੋਂ ਹਿਸਾਬ ਲੱਗ ਹੀ ਜਾਣਾ।
ਹਾਂਜੀ, ਠੀਕ ਹੈ ਜੀ। ਤੋਰੀਏ ਜੀ, ਬਾਹਰ ਕੱਢੀਏ ਨਾ। ਸੂਆ ਦੋਸਤੋ ਦੂਜਾ ਸੂਈ ਜੇ, ਕੋਈ ਦੋ ਢਾਈ ਮਹੀਨੇ ਦਾ ਟਾਈਮ ਸੂਈ ਨੂੰ ਹੋ ਗਿਆ, ਸੱਤ ਕਿਲੋ ਦੁੱਧ ਦੇਣ ਡਈ ਮੌਕੇ ਦਾ, ਤੇ ਥੋੜੀ ਜੀ ਸਾਈਡ ਚੱਕਦੀ ਆ ਬਹਿਣੀ ਵਾਲੇ ਪਾਸੇ ਦੀ।
ਹਾਂਜੀ ਹਾਂਜੀ ਹਾਂਜੀ।
ਬਾਕੀ ਦੋਸਤੋ ਮੈਂਹ ਦਾ ਕੱਦ ਕਾਠ ਚੈੱਕ ਕਰ ਲਓ, ਪੂਰੀ ਜੈਡ ਬਲੈਕ, ਥੋੜੇ ਜਿਹੇ ਪੂਛ ਤੇ ਵਾਲ ਵਾਈਟ ਆ। ਆ ਲਓ ਜੀ, ਕਰੋ ਚੈੱਕ। ਪਿੱਠ ਪੁੜੇ ਦੀ ਚੌੜਾਈ ਦੋਸਤੋ ਵੇਖ ਲਓ ਮੱਝ ਦੀ। ਜਿਹੜਾ ਵੀਡੀਓ ਬਣਾਉਂਦਾ ਟਾਈਮ ਹੈ ਦੋਸਤੋ ਸਵੇਰ ਦਾ ਕੋਈ ਗਿਆਰਾਂ ਵਜੇ ਦਾ ਟਾਈਮ ਹੈ। ਚੁਆਈ ਤੁਹਾਨੂੰ ਪਤਾ ਪਸ਼ੂਆਂ ਦੀ ਸੱਤ ਵਜੇ ਦੇ ਲੱਗ ਬੰਨੇ, ਸਾਢੇ ਛੇ ਸੱਤ ਵਜੇ ਦੀ ਹੋ ਜਾਂਦੀ।
ਇਹ ਅੱਜ ਹੀ ਕੀਤੀ ਅੱਜ ਤੇ ਅੱਜ ਮੈਂ ਘਰ ਗਿਆ ਕਿਤੇ ਅੱਜ।
ਅੱਛਾ ਜੀ, ਆਹ ਦੋਸਤੋ ਥਣਾਂ ਦੀ ਕੁਆਲਿਟੀ ਚੈੱਕ ਕਰ ਲਓ।
ਅੱਜ
ਅੱਠ ਵਜੇ ਵੀਰ ਕਹਿੰਦਾ ਚਵਾਈ ਕੀਤੀ ਜੇ, ਘਰੇਲੂ ਪਸ਼ੂ, ਕੋਈ ਵਪਾਰ ਦਾ ਕੰਮ ਨਹੀਂ ਜੇ ਨਾਲ।
ਕਰੋ ਚੈੱਕ ਜੀ। ਸੂਆ ਦੂਜਾ ਸੂਈ ਜੀ, ਸੱਤ ਕਿਲੋ ਦੁੱਧ ਜਿਹੜਾ ਮੌਕੇ ਦਾ ਤਿਆਰ ਹੈ ਜੀ। ਕੋਈ ਵੀਰ ਆਵੇ ਆਪਣੀ ਇੱਕ ਟਾਈਮ ਦੋ ਟਾਈਮ ਬੇਸ਼ੱਕ ਚੋ ਕੇ ਤਸੱਲੀ ਕਰ ਲੇ। ਪੂਰੀ ਕੁੰਡੀ ਚੋਰ ਝੋਟੀ ਦੋਸਤੋ, ਜੰਮੀ ਪਲੀ ਰਾਜੀ ਪਲੀ ਪੂਰੀ, ਵੇਖ ਲਓ, ਚੈੱਕ ਕਰ ਲਓ। ਬਾਕੀ ਬਾਈ ਤੋਂ ਹੁਣ ਪੁੱਛ ਲੈਂਦੇ ਆ ਮੁੱਲ ਕਿੰਨਾ ਕੁ ਮੁੱਲ ਕਰਦਾ ਵੀਰ ਦਾ। ਹਾਂਜੀ ਬਾਈ ਜੀ, ਕਰੀਏ ਸ਼ੁਰੂਆਤ, ਦੱਸੀਏ ਮੁੱਲ ਦਾ।
ਹਾਂਜੀ, ਮਤਲਬ ਕਰ ਲਈਏ ਜੀ ਸੱਤਰ ਹਜ਼ਾਰ।
ਕਰ ਲਓ ਜਿੰਨਾ ਮਰਜ਼ੀ ਕਰ, ਜਾਇਜ਼ ਜਿਹਾ ਮੁੱਲ ਕਰੀਏ।
ਤੇ ਆਪਾਂ ਦੇਣ ਆਪਾਂ ਦੇਣ ਲੈਣ ਵਾਲਾ ਹੀ ਕਰੀਏ, ਹੈਨਾ?
ਹਾਂ ਹਾਂ, ਇੱਕੋ ਗੱਲ ਹੀ।
ਚੱਲ ਕਰ ਦਿੰਦੇ ਆ ਪੈਂਹਠ ਹਜ਼ਾਰ ਕਰ ਦਿੰਦੇ ਆ।
ਪੈਂਹਠ ਹਜ਼ਾਰ ਹੈਗੀ ਕਿ ਜੈਸ ਕੋਈ ਹੋਰ?
ਤੁਸੀਂ ਕਰ ਦਿਓ ਯਾਰ, ਕਰ ਦੇ।
ਜਿੰਨੀ ਕੁ ਜਿੰਨੀ ਕੁ ਕਰ ਸਕਦਾ ਇੱਕ ਹੀ ਦਿਲੋਂ ਕਰਦੇ
ਦੇਣ ਲੈਣ ਕਰਨਾ ਮੈਂ, ਛੱਡਣਾ ਛਡਾਉਣਾ ਕੁਛ ਨਹੀਂ ਜੋ ਰੁਪਈਆ ਤਰੇਹਠ ਕਰਤੀ ਜੋ।
ਦੇ। ਹਾਂ ਹਾਂ, ਕੋਈ ਗੱਲ, ਹਾਂ ਠੀਕ ਠੀਕ ਹੈ। ਤਰੇਹਠ ਹਜ਼ਾਰ ਰੁਪਏ।
ਹਾਂ
ਲਓ ਜੀ, ਡਿਮਾਂਡ ਤੇ ਵੈਸੇ ਵੀਰ ਨੇ ਪੈਂਹਠ ਹਜ਼ਾਰ ਰੁਪਏ ਰੱਖੀ ਹੈ। ਤਰੇਹਠ ਹਜ਼ਾਰ ਦੇ ਵਿੱਚ ਤੁਹਾਡਾ ਆਇਆਂ ਗਿਆ ਦਾ ਮਾਨ ਤਾਨ ਛੋੜ ਛੱਪਾ ਜ਼ਰੂਰ ਹੋਊਗਾ।
ਹਾਂਜੀ,
ਮੁੱਲ ਵੀਡੀਓ ਵਾਲੇ ਫਿਕਸ ਨਹੀਂ ਹੁੰਦੇ। ਇਹਦੇ ਨਾਲ ਦੋਸਤੋ ਇੱਕ ਵੀਰ ਦੇ ਕੋਲ ਝੋਟੀ ਪਹਿਲਾ ਸੂਆ ਸੂਣੀ ਹੈ ਜੀ, ਤਿਆਰੀ ਦੇ ਵਿੱਚ ਆ ਸੂਣ ਦੇ,
ਨਹੀਂ ਵੀਡੀਓ ਲੈਂਦੀ ਨਹੀਂ।
ਅਜੇ ਮਹੀਨਾ ਖੜਦੀ।
ਹਾਂਜੀ, ਨਹੀਂ ਨਾ ਕਰਦੀ।
ਆ ਲਓ ਦੋਸਤੋ, ਚੈੱਕ ਕਰ ਲਓ, ਇੱਕ ਮਹੀਨੇ ਦਾ ਟਾਈਮ ਅਜੇ ਪੂਰਾ ਪਿਆ ਸੂਣ ਦੇ ਵਿੱਚ। ਆਰਡਰ ਆਰਡਰ ਸੋਹਣਾ ਤਿਆਰ ਕਰੀ ਹੁੰਦੀ ਹੈ ਕਰਮ ਵਾਲੀ। ਸੂਆ ਵੀਰ ਕਹਿੰਦਾ ਵੀ ਪਹਿਲਾ ਸੂਣੀ ਹੈ। ਆਹ ਦੋਸਤੋ ਇੰਨੀ ਫੇਸ ਕੁਆਲਿਟੀ ਚੈੱਕ ਕਰ ਲਓ, ਰਾਜੀ ਵੇਖੋ ਦੋਸਤੋ, ਚੰਗੀ ਜੰਮੀ ਪਲੀ ਪੂਰੀ। ਲਓ ਜੀ, ਇੱਕ ਮਹੀਨੇ ਦਾ ਟਾਈਮ ਪਿਆ ਵਾ ਤੇ ਮਹੀਨੇ ਤੱਕ ਦੋਸਤੋ ਜਿਹੜਾ ਆਰਡਰ ਕੁਆਲਿਟੀ ਇਹਨੇ ਬਹੁਤ ਵਧੀਆ ਤਿਆਰ ਕਰ ਲੈਣੀ। ਡਰਦੀ ਹੈ ਥੋੜੀ ਜਿਹੀ ਮੇਰੇ ਤੋਂ। ਲਓ ਜੀ, ਚੈੱਕ ਕਰ ਲਓ ਵੀਰ, ਮੜੀ ਘੁੱਟ ਕੇ ਰੱਸੀ ਫੜ ਕੇ ਰੱਖੀ, ਡਰ ਜਾਂਦੇ ਹੁੰਦੇ ਬਹੁਤ।
ਨਹੀਂ ਨਹੀਂ, ਆਪ ਨੂੰ ਕੋਈ ਨਹੀਂ ਜਾਂਦੀ, ਉਹ ਤੁਹਾਡਾ ਕੈਮਰੇ ਦਾ ਕਰਕੇ ਇਹ ਕੈਮਰੇ ਦਾ ਕਰਕੇ।
ਹਾਂ, ਲੈ ਜਾਓ ਲੈ ਜਾਓ, ਬੰਦ ਬੰਦ। ਮੇਰੇ ਹਿਸਾਬ ਨਾਲ ਮੂੰਹ ਦੇ ਵਿੱਚੋਂ ਵੀ ਚਾਰ ਦੰਦ ਹੀ ਹੈ।
ਹਾਂਜੀ, ਉਹ ਵੀ ਵਿਖਾ ਦਿੰਦੇ।
ਕੋਈ ਨਹੀਂ ਕੋਈ ਨਹੀਂ, ਨਹੀਂ ਵਿਖਾਉਂਦੀ ਕੋਈ ਨਹੀਂ।
ਧਿਆਨ ਲਾਂਦੀ ਹੈ
ਚਾਰ ਦੰਦ ਹੀ ਹੈ ਨਾ, ਗਾਲੀ ਕਰਦੀ ਵੇਖ ਲਈ ਸੀ ਮੈਂ, ਚਾਰ ਦੰਦ ਹੀ ਹੈ। ਲਓ ਜੀ, ਚਾਰ ਦੰਦ ਮੂੰਹ, ਪਹਿਲਾ ਸੂਆ, ਚੰਗੀ ਰਾਜੀ ਜੰਮੀ ਪਲੀ ਪੂਰੀ ਵੇਖੋ ਜੀ। ਟਾਈਮ ਦੋਸਤੋ ਇੱਕ ਮਹੀਨੇ ਦਾ ਪਿਆ ਸੂੰਦੇ ਤੇ ਆਰਡਰ ਜਿਹੜਾ ਬਹੁਤ ਸੋਹਣਾ ਤਿਆਰ ਕਰੀ ਜਾਂਦੀ ਹੈ ਤੇ ਸੂੰਦੇ ਸਮੇਂ ਤੱਕ ਦੋਸਤੋ ਆਰਡਰ ਜਿਹੜਾ ਬਹੁਤ ਵਧੀਆ ਤਿਆਰ ਕਰੂਗੀ। ਇਹਦਾ ਵੀ ਮੁੱਲ ਵੀ ਤੋਂ ਪੁੱਛ ਲੈਣੇ ਕਿੰਨਾ ਕਰਦਾ। ਹਾਂ ਬਾਈ, ਕਿੰਨਾ ਮੁੱਲ ਕਰਨਾ?
ਵੀ ਜੀ। ਜੇ ਤੇ ਹੁੰਦੀ ਨਾ ਆਪਣੇ ਦਿਨ ਲੱਗ ਗਈ ਹੁੰਦੀ, ਫਿਰ ਤੇ ਲੱਖ ਦੇ ਆਪਾਂ ਵੀ ਮੰਗ ਫਿਰ ਤੇ ਜਾਂਦੇ ਵੀ ਹੁਣ ਆਪਾਂ ਕਰ ਦਈਏ ਨੱਬੇ ਦੀ,
ਹਾਂਜੀ ਹਾਂਜੀ, ਨੱਬੇ ਹਜ਼ਾਰ। ਕਿੰਨੇ ਕੀ ਜਾਇਜ਼ ਹੈਗੀ? ਇੱਕ ਹੀ ਵਾਰੀ ਕਰਦੇ।
ਸਤਾਸੀ ਦੀ ਕਰ ਦਈਏ,
ਸਤਾਸੀ ਪਚਾਸੀ ਦੀ ਕਰਦੀ।
ਆਪੇ ਹੀ ਕਹਿਤਾ ਕਰ ਦੋ।
ਨਹੀਂ ਵੇਖ ਲਾ, ਤੈਨੂੰ ਮੈਨੂੰ ਨਹੀਂ ਕੋਈ ਦਿੱਕਤ, ਠੀਕ ਹੈ, ਤੈਨੂੰ ਨਾ ਘਾਟਾ ਹੋਵੇ, ਠੀਕ ਹੈ।
ਨਹੀਂ ਕੋਈ ਗੱਲ ਨਹੀਂ, ਕਰ ਦੋ ਕਰ ਦੋ ਕਰ ਦੋ। ਯਾਰ ਮੈਂ ਪਚਾਸੀ ਤੋਂ ਛੱਡ ਹਜ਼ਾਰ ਹੋਰ ਛੱਡਿਆ ਤੇ ਉਹ ਕੋਈ ਬਾਤ ਨਹੀਂ ਬੱਲਾ ਹੋਣਾ।
ਚੁਰਾਸੀ ਹਜ਼ਾਰ ਰੁਪਏ,
ਚੁਰਾਸੀ ਦੀ ਕਰਤੀ, ਉਹ ਲੈਸ ਨਹੀਂ ਹੋਣਾ।
ਨੱਬੇ ਹਜ਼ਾਰ ਰੁਪਇਆ ਡਿਮਾਂਡ, ਚੁਰਾਸੀ ਹਜ਼ਾਰ ਦੇ ਵਿੱਚ ਤੁਹਾਡਾ ਆਇਆਂ ਗਿਆਂ ਦਾ ਮਾਨ ਤਾਨ ਛੋੜ ਛੱਪਾ ਮੌਕੇ ਤੇ ਜ਼ਰੂਰ ਹੋਊਗਾ। ਇਹਦੇ ਨਾਲ ਵੀਰ ਦੇ ਕੋਲ ਇੱਕ ਮੱਝ ਵੱਡੀ ਆ, ਵੱਡੇ ਕੱਦ ਕਾਠ ਦੀ, ਰਾਜੀ ਪੂਰੀ, ਵਜ਼ਨਦਾਰ ਪੂਰੀ।
ਅੱਜ ਪੂਰੀ ਮੱਝ
ਆਹ ਚੈੱਕ ਕਰੋ ਦੋਸਤੋ, ਪੂਰੀ ਰੇਲ ਗੱਡੀ ਦੇ ਇੰਜਨ ਜਿੱਡੀ ਮੱਝ ਵੇਖੋ, ਕਰੋ ਚੈੱਕ। ਇਹ ਸੂਆ ਕਿੰਨਵਾਂ ਸੂਣੀ ਬਈ?
ਇਹ ਵੀ ਜੀ ਤੀਜਾ ਸੂਆ ਚੁੰਦੀ ਆ, ਹਰਿਆਣੇ ਚੋਂ ਆਈ ਮੱਝ ਇਹ।
ਤੀਜਾ ਸੂਆ ਸੂਣੀ ਆ। ਵੇਖੋ ਦੋਸਤੋ, ਕਰੋ ਚੈੱਕ, ਰਾਜੀ ਵੇਖੋ, ਜੰਮੀ ਪਲੀ ਵੇਖੋ ਪੂਰੀ ਤੇ ਵਜ਼ਨ ਵੀ ਦੋਸਤੋ ਪੂਰਾ ਦਾ।
ਅਜੇ ਵੀ ਟਾਈਮ ਕਿੰਨਾ ਪਿਆ ਸੂਣ ਦੇ ਵਿੱਚ?
ਵੀਰ ਜੀ ਇਹਦਾ ਵੀਹ ਦਿਨ ਪੂਰੇ ਪਏ ਜੇ, ਵੀਹ ਬਾਈ ਦਿਨ ਪੂਰੇ ਗਿਣਤੀ ਦੇ।
ਵੀਹ ਦਿਨ ਗਿਣਤੀ ਵਾਲੇ ਦੋਸਤੋ ਪੂਰੇ ਪਏ ਆ। ਆ ਚੈੱਕ ਕਰ ਲਓ, ਵੇਖੋ ਜੀ ਦੋਸਤੋ, ਚੈੱਕ ਕਰੋ ਜੀ।
ਥਾਣੇ ਵੀਰ ਜੀ ਪੰਜ ਐਡਵਾਂਸ ਪਹਿਲਾਂ ਦੱਸ ਦੇਣਾ ਚਾਹੀਦਾ, ਪੰਜੇ ਚੱਲਦੇ ਆ
ਪੰਜੇ ਚੱਲਦੇ। ਲਓ ਜੀ ਦੋਸਤੋ, ਕਰੋ ਚੈੱਕ ਜੀ।
ਪਹਿਲਾਂ ਤਾਂ।
ਅੱਛਾ, ਜਿਹੜੇ ਉਲਟ ਬਹਿਣੀ ਵਾਲੇ ਪਾਸੇ ਤਿੰਨ ਥਣ ਪਰਲੀ ਸਾਈਡ ਦੇ, ਹੈਨਾ?
ਹਾਂਜੀ ਹਾਂਜੀ, ਇਹ ਪੰਜੇ ਪਰਲੀ ਸਾਈਡ ਪੰਜੇ ਥਾਂ ਚੱਲਦੇ ਆ,
ਠੀਕ ਹੈ ਜੀ। ਲਓ ਜੀ ਦੋਸਤੋ, ਕਰ ਲਓ ਚੈੱਕ, ਪੰਜਾਂ ਥਣਾਂ ਵਾਲੀ ਮੱਝ ਜੀ ਤੇ ਪੰਜੇ ਹੀ ਥਣ ਵੀਰ ਕਹਿੰਦਾ ਪ੍ਰੋਪਰ ਧਾਰਾਂ ਆਉਂਦੀਆਂ ਪੰਜਾਂ ਦੇ ਵਿੱਚ।
ਪੰਜੇ ਚੱਲਦੇ
ਲੈ ਜਾ ਵੀਰ ਬੰਦੇ ਨੂੰ ਉੱਥੇ ਵਿਖਾ ਦਿੰਦੇ ਇੱਕ।
ਗੱਲ ਹੋ ਰਹੀ ਆ
ਦੁੱਧ ਵੀਰ ਕਿੰਨਾ ਚਵਾਇਆ ਨੇ ਪਹਿਲਿਆਂ ਸਮੇਂ 'ਚ, ਕੋਈ ਪਤਾ ਕੀਤਾ?
ਵੀਰ ਜੀ। ਜਿੱਦਣ ਇਹ ਜਿੱਥੋਂ ਆਪਣੀ ਮੱਝ ਆਈ ਹੈ ਗਾੜੀਆਂ ਅੱਗੋਂ ਹੀ ਆ ਹਰਿਆਣੇ ਜਿੱਥੋਂ ਆਈ ਨਾ, ਉਹ ਤੇ ਵੀਹ ਪਲੱਸ ਆਉਂਦੇ ਸੀ।
ਅੱਛਾ ਜੀ। ਹੂੰ ਅੱਛਾ ਜੀ।
ਆਪਾਂ ਗੱਭਣ ਥੱਲੇ ਚੋਇਆ ਸੀ, ਜਾਣੀ ਕਿ ਤੇਰਾਂ ਚੌਦਾਂ ਕਿਲੋ, ਛੇ ਮਹੀਨਿਆਂ ਦੀ ਗੱਭਣ ਸੀ, ਚੌਦਾਂ ਕਿਲੋ ਉਦੋਂ ਦੁੱਧ ਚੋਇਆ।
ਅੱਛਾ ਜੀ। ਛੇਆਂ ਮਹੀਨੇ ਦੀ ਗੱਭਣ ਤੇ ਤੇਰਾਂ ਚੌਦਾਂ ਕਿਲੋ ਦੁੱਧ ਚਵਾਈ ਆਪਾਂ ਕੀਤੀ ਹੈ, ਹੈਨਾ?
ਹਾਂਜੀ,
ਠੀਕ ਹੈ ਜੀ। ਪੰਜ ਥਣ ਦੋਸਤੋ ਵੇਖੋ, ਕਰੋ ਚੈੱਕ, ਪੰਜੇ ਥਣਾਂ ਦੇ ਵਿੱਚ ਧਾਰਾਂ ਵੀਰ ਕਹਿੰਦਾ ਵੀ ਬਰਾਬਰ ਆਉਂਦੀਆਂ ਜੇ। ਮੈਂ ਤੁਹਾਨੂੰ ਵਿਖਾ ਦਿੰਦਾ ਇੱਕ ਵਾਰ ਬੰਦਾ ਵੀਰ ਤੇ ਦੱਸਣਾ ਚੰਗਾ ਤਾਂ ਮੁੜ ਕੇ ਕਈ ਵੀਰ ਦੂਰੋਂ ਨੇੜਿਓਂ ਆਉਂਦੇ ਤੇ ਉਹ ਆਖ ਦਿੰਦੇ ਤੁਸੀਂ ਦੱਸਿਆ ਨਹੀਂ ਵੀਡੀਓ ਦੇ ਵਿੱਚ।
ਮਗਰਲੇ ਨਾਲ ਮਗਰਲਾ ਬਰਾਬਰ ਆ ਤੇ ਵਿਚਕਾਰਲੇ ਨਾਲ ਵਿਚਕਾਰਲਾ, ਅਗਲੇ ਚ ਥੋੜੀਆਂ ਐਡਵਾਂਸ ਵਾਰਾਂ ਉੱਤੇ।
ਆ ਲਓ ਜੀ, ਲਓ ਜੀ, ਕਰ ਲਓ ਚੈੱਕ ਦੋਸਤੋ। ਉਲਟ ਬਹਿਣੀ ਵਾਲੇ ਪਾਸੇ ਤਿੰਨ ਥਣ ਤੇ ਬਹਿਣੀ ਵਾਲੇ ਪਾਸੇ ਦੋ ਥਣ, ਪੰਜ ਥਣ ਬਰਾਬਰ ਚੱਲਦੇ। ਅੱਛਾ ਜਰਮਨ ਬਾਈ, ਇਹਦਾ ਮੁੱਲ ਕੀ ਕਰਨਾ?
ਇਹਦਾ ਵੀ ਜੀ ਆਪਾਂ ਫੋਨ ਤੇ ਕਰਾਂਗੇ, ਫੋਨ ਤੇ ਕਰਾਂਗੇ ਕਿਉਂਕਿ ਮੱਝ ਬਣਦੀ ਹੈ ਨਾ ਹਜੇ।
ਫੋਨ ਤੇ ਕਰਾਂਗੇ। ਠੀਕ ਹੈ ਜੀ।
ਹਾਂ, ਹਜੇ ਵੀਹ ਦਿਨ ਲੈਂਦੀ, ਵੀਹਾਂ ਦਿਨਾਂ ਤੱਕ, ਵੀਹ ਬਾਈ ਦਿਨ ਤੱਕ ਮੱਝ ਨੇ ਬਣਨਾ ਵਾ ਜੇ।
ਅਜੇ ਦੋਸਤੋ ਵੀਹ ਦਿਨ ਦਾ ਟਾਈਮ ਪਿਆ ਸੂਣ ਦੇ ਵਿੱਚ ਤੇ ਮੁੱਲ ਵੀਰ ਕਹਿੰਦਾ ਵੀ ਇਹਦਾ ਹੋਊਗਾ ਫੋਨ ਤੇ।
ਦੇਖੋ ਢਿੱਲਾਂ ਢਿੱਲਾਂ ਕਿੰਨੀਆਂ ਮੱਝ ਦੇ ਵਿੱਚ,
ਹਾਂਜੀ, ਆਹ ਲਓ ਜੀ, ਆਹ ਦੋਸਤੋ ਕਰ ਲਓ ਚੈੱਕ।
ਆ ਪੂਰੀਆਂ ਢਿੱਲਾਂ ਮੱਝ ਦੇ ਵਿੱਚ ਵੇ ਬਣਦੀਆਂ ਮੱਝ।
ਲਓ, ਸੂ ਤੱਕ ਆਰਡਰ ਲਾਊਗੀ ਦੋਸਤੋ ਪੂਰਾ ਤੇ ਮਿਲਕ ਵੈਨ ਬਹੁਤ ਮੋਟੀ ਲੱਗੀ ਹੈ।
ਹਾਂਜੀ ਹਾਂਜੀ,
ਇਹ ਤੋਂ ਅੱਗੇ ਆ ਜਾਓ, ਵੀਰ ਦੇ ਕੋਲ ਇੱਕ ਮੱਝ ਹੋਰ ਹੈ ਜੀ, ਸੂਣ ਦੇ ਬਿਲਕੁਲ ਇਹ ਨੇੜੇ ਹੈ ਜੀ। ਇਹਦੇ ਚ ਸੂਣ ਚ ਜਰਮਨ ਕਿੰਨਾ ਟਾਈਮ ਰਹਿ ਗਿਆ?
ਇਹਦੇ ਵਿੱਚ ਜੀ ਕੋਈ ਇੱਕ ਦੋ ਦਿਨ ਲੈਂਦੀ ਆ।
ਸੂਆ ਕਿੰਨਾ ਸੂਣੀ
ਸੂਆ ਤੇ ਵੀ ਜੀ ਕੋਈ ਤੀਜਾ ਮਾਲੇ ਚੌਥਾ ਮਾਲੇ ਸਾਰਿਆਂ ਦੇ ਸਾਹਮਣੇ ਹੀ ਆ।
ਦੋਸਤੋ? ਸਿੰਗ ਇੱਕ ਇਹਦਾ ਖੋਪ ਲੱਥਾ ਉਹ ਤੋਂ,
ਹਾਂਜੀ, ਇਹਦਾ ਲੱਗਾ
ਇੱਕ ਸਿੰਗ ਦੋਸਤੋ ਨਿੱਕਾ ਜੀ ਤੇ ਇੱਕ ਸਿੰਗ ਥੋੜਾ ਜਿਹਾ ਵੱਡਾ। ਬਾਕੀ ਦੋਸਤੋ ਜਿਹੜੀ ਆਰਡਰ ਕੁਆਲਿਟੀ ਨੇ ਮੈਂ ਤੁਹਾਨੂੰ ਵਿਖਾ ਦਿੰਦਾ, ਇਹਦੀ ਤੁਰੀ ਜਾਂਦੀ ਮੈਂ ਇਹਦੀ ਬਹੁਤ ਸੋਹਣੀ ਹੈ, ਲਿੱਸਾਪਨ ਥੋੜਾ ਜਿਹਾ ਜ਼ਰੂਰ ਰੱਖਦੀ ਹੈ। ਹਲੋ ਜੀ, ਸੂਆ ਵੀਰ ਕਿੰਨਾ ਸੋਹਣੀ ਦੱਸਿਆ?
ਵੀਰ ਜੀ, ਭਲਾ ਤੀਜਾ ਮਾਲੇ ਚੌਥਾ ਮਾਲੇ।
ਠੀਕ ਹੈ ਜੀ।
ਹਾਂਜੀ,
ਬਾਕੀ ਦੋਸਤੋ ਥਣਾਂ ਦੀ ਸ਼ੇਪ ਜਿਹੜੀ ਨਾ ਬੈਕ ਸਾਈਡ ਤੋਂ ਤੁਹਾਨੂੰ ਵਿਖਾਵਾਂ ਕਿ ਆਹ ਕਰੋ ਚੈੱਕ। ਵੇਖੋ ਥਣ ਨਿਖੜਨੇ ਚਾਰੇ ਥਣ ਗੈਪ ਦੇ ਵਿੱਚ ਕੋਈ ਫੋਟ ਛਾਣ ਨਾਲ, ਤੇ ਜਿਹੜਾ ਆਰਡਰ ਤਿਆਰ ਕਰੀ ਜਾਂਦੀ ਨਾ ਬਹੁਤ ਸੋਹਣਾ ਤਿਆਰ ਕਰੀ ਜਾਂਦੀ ਹੈ। ਆਹ ਵੇਖੋ ਜੀ,
ਲਾਗੇ ਕਰ
ਲੜਕੇ ਅਤੇ ਲੜਕੀਆਂ ਦੇ ਪਾਰਟੀ ਵੇਅਰ ਸੂਟ ਹਜ਼ਾਰ ਰੁਪਏ ਵਾਲਾ ਪੰਜ ਸੌ ਰੁਪਏ ਵਿੱਚ ਮਿਲੇਗਾ। ਬੱਚੇ ਦੀ ਜੈਕਟ ਹਜ਼ਾਰ ਰੁਪਏ ਵਾਲੀ ਵਿੱਚ ਮਿਲੇਗੀ।
ਚੈੱਕ ਕਰ ਲਓ ਦੋਸਤੋ,
ਜੈਂਟਸ ਜੈਕਟ ਹਜ਼ਾਰ
ਬਿਲਕੁਲ ਬਰੀਕ ਚਮੜੀ ਦੀ ਮੱਝ, ਬਹੁਤ ਸੋਹਣਾ ਆਰਡਰ ਤਿਆਰ ਕਰੀ ਹੁੰਦੀ ਹੈ। ਸੂਣ ਦੇ ਵਿੱਚ ਟਾਈਮ ਅਜੇ ਕਿੰਨਾ ਦੱਸਿਆ ਵੀਰ ਟਾਈਮ ਸੂਣ ਚ ਰਹਿੰਦਾ?
ਵੀਰ ਜੀ, ਦਿਨ ਜਾਣੀ ਕਿ ਪੂਰੇ ਹੀ ਆ, ਸਮਝ ਲਓ ਇੱਕ ਦੋ ਦਿਨ ਖੜੂਗੀ ਹੋਰ।
ਦੋ ਚਾਰ ਦਿਨ ਦਾ ਟਾਈਮ ਖੜ ਸਕਦੀ ਆ ਸੂਣ ਦੇ ਵਿੱਚ। ਜੇ ਕੋਈ ਵੀਰ ਖੜਦਾ ਵਾ ਤਾਂ ਹੋ ਸਕਦਾ ਗੱਡੀ ਦੇ ਵਿੱਚ ਕੀਰਾਂ ਜਾਂਦਾ, ਬਹੁਤ ਪਹਿਲਾਂ ਵੀ ਆ ਜਾਂਦਾ। ਬਾਕੀ ਦੋਸਤੋ ਆਰਡਰ ਬਹੁਤ ਸੋਹਣਾ ਤਿਆਰ ਕੀਤਾ। ਮੁੱਲ ਆਪਾਂ ਬਾਈ ਤੋਂ ਪੁੱਛ ਲੈਣਾ, ਕਿੰਨਾ ਮੁੱਲ ਕਰਨਾ ਬਾਈ ਇਹਦਾ?
ਇਹ ਦੇਣ ਲੈਣ ਵਾਲੀ ਗੱਲ, ਰੁਪਈਆ ਅਠਾਹਠ ਹਜ਼ਾਰ ਲੈਣਾ ਇਹਦਾ।
ਅਠਾਹਠ ਹਜ਼ਾਰ।
ਹਾਂਜੀ।
ਕਿੰਨਾ ਕੁ ਮਾਨਤਾ ਨੇ ਚੋ ਸਕਦਾ ਹੈਗੀ ਕਿ ਜੈਸ ਕੋਈ?
ਚੱਲ ਫਿਰ ਦੇਣ ਲੈਣ ਪੈਂਹਠ ਦੀ ਕਰ ਦਿੰਦੇ ਆ।
ਪੈਂਹਠ ਹਜ਼ਾਰ ਰੁਪਏ।
ਹਾਂਜੀ।
ਲਓ ਜੀ, ਮੁੱਲ ਛੋਟਾ ਜਿਹਾ ਜੇ। ਦੁੱਧ ਦੋਸਤੋ ਜੇ ਕੋਈ ਵੀਰ ਸੇਵਾ ਵਾਲਾ ਲੈਗਾ ਤਾਂ ਦੁੱਧ ਇਹ ਬਾਰਾਂ ਦਸ ਬਾਰਾਂ ਦੇ ਲਾਗੇ ਬੰਨੇ ਬੜੇ ਮਜ਼ੇ ਨਾਲ ਚਵਾ ਦੂਗੀ।
ਇਹ ਆਪਾਂ ਦੇਣ ਵਾਲਾ ਹੀ ਕੰਮ ਕਰਨਾ, ਇੱਕ ਹਜ਼ਾਰ ਹੋਰ ਛੱਡਿਆ ਚੌਂਹਠ ਦੀ ਕਰ।
ਲਓ ਜੀ, ਚੌਂਹਠ ਹਜ਼ਾਰ ਰੁਪਇਆ ਹੋ ਗਿਆ ਜੀ ਮੁੱਲ ਦਾ।
ਨਾਲ ਆ ਵੱਛੀ ਵੀ ਦੇ ਦਾਂਗੇ ਆਪਾਂ, ਕੋਈ ਨਹੀਂ, ਕੋਈ ਵੱਛੀ ਦਾ ਵੀ ਹੋਇਆ ਗਾ ਆਪਾਂ ਜਾਣੀ ਕਿ ਆਪਾਂ ਕਰਨਾ ਹੀ ਆ, ਖਾਲੀ ਕਰਨਾ ਵਾ।
ਅੱਛਾ, ਵੱਛੀ ਕਿੱਦਾਂ? ਵੱਛੀ ਕਿੱਦਾਂ ਵਾ, ਸੂਣ ਵਾਲੀ ਗਾਂ ਕਿੱਦਾਂ
ਵੱਛੀ ਆ, ਮੈਂ ਟੀਕਾ ਭਰਾਇਆ ਵਾ, ਮਹੀਨਾ ਕੁ ਹੋ ਗਿਆ ਵਾ।
ਬਾਈ? ਇਹਦੀ ਵੱਛੀ ਜਿਹੜੀ ਹੈ ਇਹ ਮਤਲਬ ਗਾਂ ਗੱਬਣ ਗੁੱਬਣ ਹੋਈ ਹੈ?
ਜੀ ਇੱਕ ਮਹੀਨਾ ਹੋ ਗਿਆ ਵਾ ਟੀਕਾ ਭਰਾਇਆ ਤੇ ਕੋਲ ਵੀਡੀਓ ਹੈਗੀ ਆਪਣੇ ਕੋਲ ਤੇ ਗਾੜੀ ਆਪਾਂ ਗਰੰਟੀ ਕੋਈ ਨਹੀਂ ਇਸ।
ਅੱਛਾ ਜੀ, ਠੀਕ ਹੈ ਭਰੇ ਜੀ, ਗਰੰਟੀ ਕੋਈ ਨਹੀਂ ਹੈ, ਖਾਲੀ ਵਜੋਂ ਦੇਣੀ ਆਪਾਂ ਹਨਾ।
ਹਾਂ ਗਰੰਟੀ, ਹਾਂ ਆਪਾਂ ਗੱਲ ਹੀ ਹੋਈ।
ਇਹ ਕਿੰਨੇ ਕੁ ਦੀ ਦੇ ਦੇਣੀ?
ਉਹ ਕਰ ਲਾਂਗੇ ਬੰਦਾ ਪਤਾ ਜਿੰਨਾ ਕੁ ਦਾ ਜਿਹੋ ਜਿਹਾ ਬੰਦਾ ਉਹ ਜਿਹਾ ਕਰ ਲਾਂਗੇ ਮੁੱਲ ਵੀ।
ਠੀਕ ਹੈ ਜੀ। ਲਓ ਦੋਸਤੋ, ਇੱਕ ਵੱਛੀ ਜੇ ਵੀਰ ਦੇ ਕੋਲ ਤੇ ਵਿਖਾਤਾ ਜੀ, ਵਿਖਾਤਾ।
ਆਪਾਂ ਸਾਰੇ ਕਰਨਾ ਆ, ਮੱਝ ਦਾ ਕੱਟਾ ਵਿਖਾ ਦਿੰਦਾ ਹੈ।
ਤਿੰਨ ਮੱਝਾਂ ਹੈਗੀਆਂ ਜੇ ਵੀਰ ਦੇ ਕੋਲ ਗੱਭਣ, ਇੱਕ ਮੱਝ ਜੇ ਸੂਈ ਸਵਾਈ। ਗੱਭਣ ਪਸ਼ੂ ਨੂੰ ਥਣਾਂ ਦੀ ਤਿੱਪ ਕੇ ਪਾਸ ਕਰਕੇ ਤਸੱਲੀ ਕਰ ਲਓ, ਤੇ ਜਿਹੜਾ ਪਸ਼ੂ ਸੋਇਆ ਸਵਾਇਆ ਵਾ ਇੱਕ ਟਾਈਮ ਦੋ ਟਾਈਮ ਚੋ ਕੇ ਬੇਸ਼ੱਕ ਆਪਣੀ ਤਸੱਲੀ ਜ਼ਰੂਰ ਕਰੋ। ਐਡਰੈਸ ਇੱਕ ਵਾਰੀ ਵੀਰ ਦਾ ਫੇਰ ਬੋਲ ਦੇਣਾ, ਪਿੰਡ ਰਤੋਕੇ, ਤਹਿਸੀਲ ਤੇ ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਨਾਮ ਹੈਗਾ ਬਾਈ ਦਾ ਜਰਮਨਜੀਤ ਸਿੰਘ। ਰਤੋਕੇ ਪਿੰਡ ਦੋਸਤੋ ਚੋਹਲਾ ਸਾਹਿਬ ਦੇ ਨੇੜੇ, ਜੇ ਕੋਈ ਖੇਮ ਕਰਨ ਲਾਣਾ ਵੀਰ ਰਤੋਕੇ ਸਮਝ ਲੈ, ਇਹ ਚੋਹਲਾ ਸਾਹਿਬ ਵਾਲਾ ਪਿੰਡ ਜੇ ਰਤੋਕੇ।
ਹਾਂਜੀ, ਚੋਲਾ।
ਫੋਨ ਨੰਬਰ ਵੀਰ ਇੱਕ ਵਾਰੀ ਆਪਣਾ ਫੇਰ ਬੋਲ ਦੇ।
ਅਠਾਨਵੇਂ ਸੱਤ ਅਠਾਈ ਤਰਾਨਵੇਂ ਪੰਜ ਛਿਹੱਤਰ ਦੀ।
ਠੀਕ ਹੈ ਜੀ, ਧੰਨਵਾਦ ਦੋਸਤੋ ਤੁਹਾਡਾ ਵੀਡੀਓ ਵੇਖਣ ਵਾਸਤੇ ਜੀ।